ਬੇਬੇ, ਪਲੱਸ ਟੂ ਪਾਸ ਕਰ ਲਈ, ਹੁਣ ਅੱਗੇ ਐਡਮਿਸ਼ਨ ਲੈਣੀ ਆ ਮੈਂ।
ਕਿਵੇਂ ਕਰੀਏ ਕਿਰਨਾ?
ਹਾਂ।
ਅੱਗੇ ਤੇਰਾ ਵੱਡਾ ਭਰਾ ਸੀ, ਉਹਦੇ ਸਿਰ ਤੇ ਖਰਚੇ ਦੀ ਕੋਈ ਫਿਕਰ ਨਹੀਂ ਸੀ। ਤੇਰੇ ਵੱਲੋਂ ਵੀ ਬੇਫਿਕਰ ਸੀ ਮੈਂ।
ਹੂੰ।
ਸ਼ਹੀਦਾਂ ਨੂੰ ਤਕਮੇ ਦੇ ਕੇ ਤਾਂ ਸਰਕਾਰਾਂ ਇਹ ਭੁੱਲ ਹੀ ਜਾਂਦੀਆਂ ਨੇ ਵੀ ਮਗਰੋਂ ਉਹਨਾਂ ਦੇ ਪਰਿਵਾਰਾਂ ਦਾ ਬਣੂਗਾ ਕੀ।
ਪਰ
ਕਿਰਨਾ।
ਹਾਂ ਬੇਬੇ।
ਪੁੱਤ, ਤੂੰ ਹੀ ਕੋਈ ਨਿੱਕਾ ਮੋਟਾ ਕੰਮ ਕਰ ਲਾ।
ਮਾਤਾ ਜੀ, ਘਰੇ ਹੀ ਹੋ?
ਆ ਦੇਖੀ ਮਾੜਾ ਜਿਹਾ ਗੇਟ ਤੇ ਕੌਣ ਆ।
ਆਪ ਦੇ ਸੁਪੁੱਤਰ ਦੀ ਦੇਸ਼ ਲਈ ਕੀਤੀ ਕੁਰਬਾਨੀ ਨੂੰ ਪੰਜਾਬ ਸਰਕਾਰ ਨਮਨ ਕਰਦੀ ਹੈ ਅਤੇ ਪਰਿਵਾਰ ਦਾ ਭਵਿੱਖ ਸੁਰੱਖਿਅਤ ਕਰਨ ਦੇ ਲਈ ਇੱਕ ਕਰੋੜ ਦੀ ਰਾਸ਼ੀ ਦੇਣ ਦਾ ਹੁਕਮ ਜਾਰੀ ਕਰਦੀ ਹੈ।
ਪੰਜਾਬ ਸਰਕਾਰ ਸ਼ਹੀਦਾਂ ਦੀ ਸ਼ਹਾਦਤ ਨੂੰ ਸਲਾਮ ਕਰਦੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਇਹ ਕਹਿਣਾ ਹੈ ਕਿ ਅਸੀਂ ਸ਼ਹੀਦਾਂ ਦੇ ਹਮੇਸ਼ਾ ਕਰਜ਼ਦਾਰ ਰਵਾਂਗੇ ਅਤੇ ਉਹਨਾਂ ਦੀ ਅਨਮੋਲ ਸ਼ਹਾਦਤ ਕਦੇ ਵੀ ਭੁਲਾਈ ਨਹੀਂ ਜਾ ਸਕਦੀ। ਹੁਣ ਸ਼ਹੀਦਾਂ ਦੇ ਪਰਿਵਾਰਾਂ ਦੀ ਦੇਖਭਾਲ ਕਰਨਾ ਸਾਡਾ ਫਰਜ਼ ਹੈ। ਇੱਕ ਨਵੇਕਲੀ ਸ਼ੁਰੂਆਤ ਕਰਦੇ ਹੋਏ ਹੁਣ ਪੰਜਾਬ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਚੈੱਕ ਦੇ ਰਹੀ ਹੈ। ਔਖੀ ਘੜੀ 'ਚ ਮਾਲੀ ਇਮਦਾਦ ਦੇਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਇਹਨਾਂ ਸ਼ਹੀਦਾਂ ਦੇ ਘਰਾਂ 'ਚ ਜਾ ਕੇ ਪਰਿਵਾਰ ਵਾਲਿਆਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਚੈੱਕ ਦੇ ਕੇ ਆਏ ਨੇ। ਪੰਜਾਬ ਸਰਕਾਰ ਨੇ ਇਹਨਾਂ ਪਰਿਵਾਰਾਂ ਨੂੰ ਮਿਲ ਰਹੀ ਪੈਨਸ਼ਨ ਵਧਾ ਦਿੱਤੀ ਹੈ ਤੇ ਕੁਝ ਸ਼ਹੀਦਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਗਈ ਹੈ।
ਇੱਕ ਕਰੋੜ ਰੁਪਈਆ ਅੱਜ ਅਸੀਂ ਸਨਮਾਨ ਰਾਸ਼ੀ ਦੇ ਤੌਰ ਤੇ ਪਰਿਵਾਰ ਨੂੰ ਦਿੱਤਾ ਹੈ ਤਾਂ ਕਿ ਕਬੀਲਦਾਰੀ ਜਿਹੜੀ ਉਹ ਚੱਲ ਸਕੇ, ਬੱਚਿਆਂ ਦੀ ਪੜ੍ਹਾਈ 'ਚ ਕੋਈ ਦਿੱਕਤ ਨਾ ਆਵੇ, ਕੋਈ ਵਿਘਨ ਨਾ ਪਵੇ।
ਸ਼ਹੀਦਾਂ ਨੂੰ ਬਣਦਾ ਸਨਮਾਨ ਦੇ ਕੇ ਅਤੇ ਉਹਨਾਂ ਦੇ ਪਰਿਵਾਰਾਂ ਦੀ ਮਦਦ ਕਰਕੇ ਇੱਕ ਨਵੀਂ ਮਿਸਾਲ ਕਾਇਮ ਕਰ ਰਹੀ ਹੈ ਪੰਜਾਬ ਸਰਕਾਰ।